Rajvir jawanda ਦੀ ਸਿਚੁਏਸ਼ਨ ਬਹੁਤ ਹੀ ਕ੍ਰਿਟੀਕਲ ਦੱਸੀ ਜਾ ਰਹੀ ਹੈ ਅਤੇ ਰਾਤ ਦੇ 1 ਵਜੇ ਤੋਂ ਬਾਅਦ ਕੋਈ ਵੀ ਅਪਡੇਟ ਨਹੀਂ ਦਿੱਤਾ ਗਿਆ ਉਹਨਾਂ ਦੀ ਸਿਹਤ ਨੂੰ ਲੈ ਕੇ ਹਸਪਤਾਲ ਦੇ ਵੱਲੋਂ ਤੇ ਨਾ ਹੀ ਕਿਸੇ ਪੱਤਰਕਾਰ ਦੇ ਵੱਲੋਂ ਜਿਹੜੇ ਉੱਥੇ ਮੌਜੂਦ ਨੇ। ਤੇ ਇੱਕ ਭੈਣ ਦੀ ਵੀਡੀਓ ਆ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਉਹ Rajvir jawanda ਦੀ ਸਿਹਤ ਬਾਰੇ ਕੁਝ ਦੱਸ ਰਹੇ ਨੇ। ਇੱਕ ਵਾਰੀ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ।
ਪਰਮਾਤਮਾ ਕਰੇ ਬਸ ਹਾਂ ਅਗਰ ਠੀਕ ਹੋ ਗਏ ਵੀਰਾ ਤੇ ਮੈਂ ਤੁਹਾਡੇ ਸਾਰੇ ਅੱਗੇ ਬੇਨਤੀ ਕਰਦੀ, ਮੈਨੂੰ ਜ਼ਰੂਰ ਮਿਲਾਇਓ। ਰੱਬ ਇੱਕ ਮੌਕਾ ਦੇ ਦੇ ਮੇਰੇ ਸਿੱਧੂ ਵੀਰੇ ਨੂੰ ਤਾਂ ਨਹੀਂ ਮਿਲ ਸਕੀ ਜਿੰਨਾ ਹੁਣ ਆਉਂਦੇ ਆਉਂਦੇ ਸੋਚ ਰਹੀ ਸੀ ਕਿ ਚਲੋ ਕਹਿਣਾ ਬਹੁਤ ਔਖਾ, ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾ ਕੇ। ਪਹੁੰਚਣਾ ਤਾਂ ਆਪਾਂ ਅਖੀਰ ਸਾਹਮਣੇ ਉੱਥੇ ਹੀ ਹੈ।
ਹੌਸਲਾ ਹੌਸਲਾ ਰੱਖੋ ਜੀ, ਹੌਸਲਾ ਰੱਖੋ, ਨੈਗੇਟਿਵ
ਚਲੋ ਆਪਾਂ ਇਹ ਨੈਗੇਟਿਵ ਸੋਚੀਏ।
ਨਹੀਂ ਸੋਚਦੀ, ਹਾਂਜੀ ਹਾਂਜੀ, ਮੈਂ ਮਾਫੀ ਚਾਹੁੰਦੀ ਹਾਂ,
ਨਾ ਸੋਚੋ, ਹੌਸਲਾ ਰੱਖੋ ਜੀ,
ਪੋਜ਼ਿਟਿਵ ਰਹਿਣ ਸਾਰੇ। ਹਾਂ,
ਲੇਕਿਨ ਹਾਂਜੀ ਬਿਲਕੁਲ।
ਅਰਦਾਸ ਕਰੋ ਤੁਸੀਂ।
ਪਰਿਵਾਰ ਵੀ ਮੈਂ
ਇਸ ਭੈਣ ਦਾ ਕਹਿਣਾ ਹੈ ਵੀ ਮੈਂ Rajvir jawanda ਨੂੰ ਮਿਲਣਾ ਚਾਹੁੰਦੀ ਹਾਂ, ਜਦੋਂ ਉਹ ਠੀਕ ਹੋ ਜਾਣਗੇ ਤਾਂ ਮੈਨੂੰ ਜ਼ਰੂਰ ਮਿਲਵਾਇਓ। ਰਿਪੋਰਟਰਾਂ ਦੇ ਅੱਗੇ ਬੇਨਤੀ ਵੀ ਕੀਤੀ ਕਿ ਜਦੋਂ Rajvir jawanda ਠੀਕ ਹੋਵੇਗਾ ਤਾਂ ਮੇਰੀ ਮੁਲਾਕਾਤ ਜ਼ਰੂਰ ਕਰਾਇਓ। ਜਿਹੜੇ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਸਾਰੇ ਜਣੇ ਅਰਦਾਸ ਜ਼ਰੂਰ ਕਰੋ Rajvir jawanda ਛੇਤੀ ਸਿਹਤਯਾਬ ਹੋਣ ਤੇ ਠੀਕ ਹੋ ਕੇ ਆਪਣੇ ਘਰੇ ਵਾਪਸ ਆਉਣ।